ਹੁਣ ਅਸੀਂ ਗੱਲ ਕਰਾਂਗੇ ਡੀਪ ਬਲੂ ਰੋਬੋਟ ਬਾਰੇ। ਇਹ ਉੱਨੀ ਸੌ ਸਤਾਨਵੇਂ ਦੇ ਵਿੱਚ ਆਉਂਦਾ ਹੈ। ਡੀਪ ਬਲੂ ਇੱਕ ਸ਼ਤਰੰਜ ਖੇਡਣ ਵਾਲਾ ਮਾਹਰ ਸਿਸਟਮ ਸੀ ਜੋ ਇੱਕ ਵਿਲੱਖਣ ਮਕਸਦ ਨਾਲ ਬਣੇ ਆਈ ਬੀ ਐਮ ਸੁਪਰ ਕੰਪਿਊਟਰ 'ਤੇ ਚਲਾਇਆ ਜਾਂਦਾ ਸੀ। ਇਹ ਨਿਯਮਤ ਸਮੇਂ ਦੇ ਨਿਯੰਤਰਣ ਅਧੀਨ ਇੱਕ ਸ਼ਾਸਨ ਕਰਨ ਵਾਲੇ ਵਿਸ਼ਵ ਚੈਂਪੀਅਨ ਦੇ ਖਿਲਾਫ ਇੱਕ ਗੇਮ ਜਿੱਤਣ ਵਾਲਾ ਪਹਿਲਾ ਕੰਪਿਊਟਰ ਸੀ ਅਤੇ ਇੱਕ ਮੈਚ ਜਿੱਤਣ ਵਾਲਾ ਇਸਨੇ ਰਿਕਾਰਡ ਕਾਇਮ ਕੀਤਾ ਸੀ। ਵਿਕਾਸ ਉੱਨੀ ਸੌ ਪਚਾਸੀ ਵਿੱਚ ਕਾਰਨੇਗੀ ਮੇਲਨ ਯੂਨੀਵਰਸਿਟੀ ਵਿੱਚ ਚਿਪ ਟੈਸਟ ਨਾਮ ਹੇਠ ਸ਼ੁਰੂ ਹੋਇਆ। ਫਿਰ ਆਈ ਬੀ ਐਮ, ਜਿੱਥੇ ਪਹਿਲਾਂ ਇਸ ਨੂੰ ਡੀਪ ਥੋਟ ਨਾਮ ਦਿੱਤਾ ਗਿਆ ਸੀ, ਫਿਰ ਬਾਅਦ ਵਿੱਚ ਉੱਨੀ ਸੌ ਉਣਾਨਵੇਂ ਦੇ ਵਿੱਚ ਡੀਪ ਬਲੂ ਰੱਖਿਆ ਗਿਆ। ਇਸ ਨੇ ਪਹਿਲੀ ਵਾਰ ਉੱਨੀ ਸੌ ਛਿਆਨਵੇਂ ਵਿੱਚ ਵਿਸ਼ਵ ਚੈਂਪੀਅਨ ਗੈਰੀ ਕਾਸਪਾਰੋਵ ਨੂੰ ਛੇ ਮੈਚ ਦੇ ਵਿੱਚ ਖੇਡਿਆ, ਉੱਥੇ ਇਹ ਚਾਰ ਗੇਮਾਂ ਦੋ ਨਾਲ ਹਾਰ ਗਿਆ ਸੀ। ਇਸ ਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਅਪਗ੍ਰੇਡ ਕੀਤਾ ਗਿਆ ਅਤੇ ਛੇ ਗੇਮਾਂ ਦੀ ਰੀਮੈਚ ਵਿੱਚ ਇਸਨੇ ਦੋ ਗੇਮਾਂ ਜਿੱਤ ਕੇ ਅਤੇ ਤਿੰਨ ਡਰਾ ਕਰਕੇ ਕਾਸਪਾਰੋਵ ਨੂੰ ਹਰਾਇਆ ਸੀ। ਡੀਪ ਬਲੂ ਦੀ ਜਿੱਤ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਇਤਿਹਾਸ ਵਿੱਚ ਇੱਕ ਮੀਲ ਪੱਥਰ ਮੰਨਿਆ ਜਾਂਦਾ ਹੈ ਅਤੇ ਕਈ ਕਿਤਾਬਾਂ ਅਤੇ ਫਿਲਮਾਂ ਦਾ ਵਿਸ਼ਾ ਰਿਹਾ ਹੈ। ਉੱਨੀ ਸੌ ਅਠਾਨਵੇਂ ਦੇ ਵਿੱਚ ਕਿਸਮਤ ਨਾਂ ਦਾ ਇੱਕ ਐਪਲੀਕੇਸ਼ਨ ਰੋਬੋਟ ਤਿਆਰ ਕੀਤਾ ਜਾਂਦਾ ਹੈ। ਕਿਸਮਤ ਇੱਕ ਰੋਬੋਟ ਹੈੱਡ ਹੈ ਜੋ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ M I T doctor Cynthia Breazeal ਦੁਆਰਾ ਪ੍ਰਭਾਵੀ ਕੰਪਿਊਟਿੰਗ ਵਿੱਚ ਇੱਕ ਪ੍ਰੋਗਰਾਮ ਵਜੋਂ ਬਣਾਇਆ ਗਿਆ ਸੀ, ਇੱਕ ਮਸ਼ੀਨ ਜੋ ਭਾਵਨਾਵਾਂ ਨੂੰ ਪਛਾਣ ਅਤੇ ਨਕਲ ਕਰ ਸਕਦੀ ਹੈ। ਕਿਸਮਤ ਨਾਮ ਤੁਰਕੀ ਸ਼ਬਦ ਤੋਂ ਆਇਆ ਹੈ। ਕਿਸਮਤ ਪਹਿਲੇ ਰੋਬੋਟਾਂ ਵਿੱਚੋਂ ਇੱਕ ਸੀ ਜੋ ਮਨੁੱਖਾਂ ਨਾਲ ਸਮਾਜਿਕ ਅਤੇ ਭਾਵਨਾਤਮਕ ਪਰਸਪਰ ਪ੍ਰਭਾਵ ਦਿਖਾਉਣ ਦੇ ਯੋਗ ਸੀ। ਇਸ ਦਾ ਚਿਹਰਾ ਇੱਕ ਕਾਰਟੂਨਿਸਟ ਸੀ, ਇੱਕ ਚੀਕਣੀ ਬੱਚੇ ਦੀ ਆਵਾਜ਼ ਨਾਲ ਬੋਲਦਾ ਸੀ, ਲੋਕਾਂ ਨੂੰ ਹਮੇਸ਼ਾ ਮੁਸਕਰਾ ਕੇ ਮਿਲਦਾ ਸੀ। ਐਬੋ ਐਬੋ ਸੋਨੀ ਕੰਪਨੀ ਦੁਆਰਾ ਡਿਜ਼ਾਈਨ ਕੀਤੇ ਅਤੇ ਬਣਾਏ ਗਏ ਰੋਬੋਟਿਕ ਕੁੱਤਿਆਂ ਦੀ ਇੱਕ ਲੜੀ ਹੈ। ਸੋਨੀ ਨੇ ਉੱਨੀ ਸੌ ਅਠਾਨਵੇਂ ਦੇ ਮੱਧ ਵਿੱਚ ਇੱਕ ਪ੍ਰੋਟੋਟਾਈਪ ਆਈਬੋ ਦੀ ਘੋਸ਼ਣਾ ਕੀਤੀ ਅਤੇ ਪਹਿਲਾ ਉਪਭੋਗਤਾ ਮਾਡਲ ਉੱਨੀ ਗਿਆਰਾਂ ਮਈ ਉੱਨੀ ਸੌ ਨੜਿਨਵੇਂ ਨੂੰ ਪੇਸ਼ ਕੀਤਾ ਗਿਆ ਸੀ। ਦੋ ਹਜ਼ਾਰ ਛੇ ਤੱਕ ਹਰ ਸਾਲ ਨਵੇਂ ਮਾਡਲ ਜਾਰੀ ਕੀਤੇ ਗਏ। ਹਾਲਾਂਕਿ ਜ਼ਿਆਦਾਤਰ ਮਾਡਲ ਕੁੱਤੇ ਸਨ ਅਤੇ ਹੋਰ ਪ੍ਰੇਰਨਾਵਾਂ ਵਿੱਚ ਸ਼ੇਰ ਦੇ ਬੱਚੇ ਅਤੇ ਪੁਲਾੜ ਖੋਜੀ ਸ਼ਾਮਲ ਸਨ। ਸਿਰਫ E R S seven, E R S ਇੱਕ ਸੌ ਦਸ ਅਤੇ ਈ ਆਰ ਐਸ ਹਜ਼ਾਰ ਸੰਸਕਰਣ ਸਪੱਸ਼ਟ ਤੌਰ 'ਤੇ ਰੋਬੋਟਿਕ ਕੁੱਤਾ ਸੀ। ਦੋ ਹਜ਼ਾਰ ਛੇ ਵਿੱਚ ਈਬੋ ਨੂੰ Carnegie Mellon University Robot Hall of Fame ਵਿੱਚ ਸ਼ਾਮਲ ਕੀਤਾ ਗਿਆ।
ਰੂਮਬਾ। ਰੂਮਬਾ ਇੱਕ ਸ਼ਬਦ ਹੈ ਜੋ ਆਈਰੋਬੋਟ ਕੰਪਨੀ ਦੁਆਰਾ ਬਣਾਏ ਆਟੋਨੋਮਸ ਰੋਬੋਟਿਕਸ ਵੈਕਿਊਮ ਕਲੀਨਰ ਦੀ ਇੱਕ ਲੜੀ ਦਾ ਹਵਾਲਾ ਦਿੰਦਾ ਹੈ ਅਤੇ ਪਹਿਲੀ ਵਾਰ ਸਤੰਬਰ ਦੋ ਹਜ਼ਾਰ ਦੋ ਵਿੱਚ ਪੇਸ਼ ਕੀਤਾ ਗਿਆ ਸੀ। ਰੂਮਬਾ ਵਿੱਚ ਸੈਂਸਰਾਂ ਦਾ ਇੱਕ ਸੈੱਟ ਹੁੰਦਾ ਹੈ ਜੋ ਉਹਨਾਂ ਨੂੰ ਘਰ ਦੇ ਫਰਸ਼ ਖੇਤਰ ਵਿੱਚ ਨੈਵੀਗੇਟ ਕਰਨ ਲਈ ਮਦਦ ਕਰਦਾ ਹੈ। ਸਿਰੀ। ਸਿਰੀ ਇੱਕ ਡਿਜੀਟਲ ਸਹਾਇਕ ਹੈ ਜੋ ਐਪਲ ਇੰਕ ਦੇ iOS, iPadOS, watchOS, macOS, tvOS, audios ਅਤੇ ਵਿਜ਼ਨਓਐਸ ਆਪਰੇਟਿੰਗ ਸਿਸਟਮਾਂ ਦਾ ਹਿੱਸਾ ਹੈ। ਸਵਾਲਾਂ ਦੇ ਜਵਾਬ ਦੇਣ, ਸਿਫ਼ਾਰਸ਼ਾਂ ਕਰਨ ਅਤੇ ਇੰਟਰਨੈੱਟ ਸੇਵਾਵਾਂ ਦੇ ਇੱਕ ਸੈੱਟ ਨੂੰ ਬੇਨਤੀਆਂ ਸੌਂਪ ਕੇ ਕਾਰਵਾਈਆਂ ਕਰਨ ਲਈ ਵੌਇਸ ਸਵਾਲ ਸੰਕੇਤ ਆਧਾਰਿਤ ਕੰਟਰੋਲ ਫੋਕਸ ਟਰੈਕਿੰਗ ਇੱਕ ਕੁਦਰਤੀ ਭਾਸ਼ਾ ਯੂਜ਼ਰ ਇੰਟਰਫੇਸ ਦੀ ਵਰਤੋਂ ਕਰਦਾ ਹੈ। ਨਿਰੰਤਰ ਵਰਤੋਂ ਦੇ ਨਾਲ ਇਹ ਉਪਭੋਗਤਾਵਾਂ ਦੀ ਵਿਅਕਤੀਗਤ ਭਾਸ਼ਾ ਦੀ ਵਰਤੋਂ, ਖੋਜਾਂ ਅਤੇ ਤਰਜੀਹਾਂ ਨੂੰ ਅਨੁਕੂਲ ਬਣਾਉਂਦਾ ਹੈ, ਵਿਅਕਤੀਗਤ ਨਤੀਜੇ ਵਾਪਸ ਕਰਦਾ ਹੈ। ਸਿਰੀ ਉਪਭੋਗਤਾਵਾਂ ਦੇ ਬੋਲੇ ਗਏ ਸਵਾਲਾਂ ਦਾ ਜਵਾਬ ਡਿਵਾਈਸ ਦੇ ਸਪੀਕਰ ਦੁਆਰਾ ਉਹਨਾਂ ਨਾਲ ਵਾਪਸ ਬੋਲ ਕੇ ਕੁਝ ਐਪਸ ਜਿਵੇਂ ਕਿ ਵੈੱਬ ਖੋਜ ਜਾਂ ਕੈਲੰਡਰ ਜਾਂ ਹੋਮ ਸਕਰੀਨ 'ਤੇ ਸੰਬੰਧਿਤ ਜਾਣਕਾਰੀ ਪੇਸ਼ ਕਰਦਾ ਹੈ। ਇਹ ਸੇਵਾ ਉਪਭੋਗਤਾਵਾਂ ਨੂੰ ਈਮੇਲਾਂ ਅਤੇ ਟੈਕਸਟ ਸੁਨੇਹਿਆਂ ਨੂੰ ਨਿਰਦੇਸ਼ਿਤ ਕਰਨ, ਪ੍ਰਾਪਤ ਹੋਈਆਂ ਈਮੇਲਾਂ ਅਤੇ ਸੰਦੇਸ਼ਾਂ ਨੂੰ ਪੜ੍ਹਨ ਅਤੇ ਕਈ ਤਰ੍ਹਾਂ ਦੇ ਹੋਰ ਕਾਰਜ ਕਰਨ ਲਈ ਦਿੰਦੀ ਹੈ।